ਡੀਐਸਪੀ ਬਰਨਾਲਾ ਸਤਬੀਰ ਸਿੰਘ ਬੈਂਸ ਦਾ ਕਹਿਣਾ ਹੈ ਕਿ ਜੋ ਪਿਛਲੇ ਦਿਨੀ ਬਲਜਿੰਦਰ ਸਿੰਘ ਉਰਫ ਗਾਂਧੀ ਬਰਨਾਲਾ ਮਾਨਸਾ ਰੋਡ ਤੋਂ ਲਾਸ਼ ਮਿਲੀ ਸੀ, ਉਸ ਦੀ ਮੌਤ ਦਾ ਕਾਰਨ ਦਾ ਪਤਾ ਲੱਗਿਆ। ਤੇ ਉੱਥੇ ਉਹਨਾਂ ਦੱਸਿਆ ਕਿ ਮ੍ਰਿਤਕ ਬਲਜਿੰਦਰ ਸਿੰਘ ਗਾਂਧੀ ਨੂੰ ਉਸਦੇ ਦੋਸਤ ਬਲਜਿੰਦਰ ਸਿੰਘ ਗੋਦਾ ਤੇ ਗੁਰਦੀਪ ਸਿੰਘ ਲੱਡੂ, ਜੋ ਕਿ ਅਜੇ ਸ਼ਰਮਾ ਬਰਨਾਲਾ ਦੇ ਨਾਲ ਜੇਲੋ ਕੌਰ ਵਾਸੀ ਬਰਨਾਲਾ ਤੋਂ ਨਸ਼ਾ ਲਿਆ ਕੇ ਬਲਜਿੰਦਰ ਸਿੰਘ ਗਾਂਧੀ ਨੂੰ ਨਸ਼ਾ ਵੱਧ ਮਾਤਰਾ ਦੇ ਵਿੱਚ ਖਵਾ ਦਿੱਤਾ, ਜਿਸ ਦੇ ਕਾਰਨ ਬਲਜਿੰਦਰ ਸਿੰਘ ਗਾਂਧੀ ਦੀ ਮੌਤ ਹੋ ਗਈ ਹੈ। ਤੇ ਉੱਥੇ ਉਹਨਾਂ ਇਹ ਵੀ ਦੱਸਿਆ ਕਿ ਮ੍ਰਿਤਕ ਗਾਂਧੀ ਦੇ ਪੋਸਟਮਾਰਟਮ ਰਿਪੋਰਟ 'ਚ ਉਸ ਦੇ ਸਰੀਰ ਤੇ ਸੱਟਾਂ ਵੀ ਲੱਗੀਆਂ ਹੋਈਆਂ ਆਈਆਂ ਨੇ। ਤੇ ਉਹਦੇ ਡੀਐਸਪੀ ਨੇ ਇਹ ਵੀ ਦੱਸਿਆ ਕਿ ਮ੍ਰਿਤਕ ਗਾਂਧੀ ਦੇ ਨਾਲ ਗੁਰਦੀਪ ਸਿੰਘ ਕੋਨੇ ਡੁੱਟਨ ਤੇ ਪ੍ਰੀਤ ਸਿੰਘ ਭੁੰਡੀ ਬਰਨਾਲਾ ਪੁਰਾਣੀ ਰੰਜਿਸ਼ ਰੱਖਦੇ ਸਨ, ਇਸ ਲਈ ਉਹ ਹੋ ਸਕਦਾ ਹੈ ਕਿ ਉਹਨਾਂ ਨੇ ਸੱਟਾਂ ਮਾਰੀਆਂ ਹੋਣ, ਜਿਸ ਕਾਰਨ ਬਲਜਿੰਦਰ ਸਿੰਘ ਗਾਂਧੀ ਦੀ ਮੌਤ ਹੋ ਗਈ ਹੈ। ਉੱਥੇ ਡੀਐਸਪੀ ਨੇ ਕਹਿਣਾ ਹੈ ਕਿ ਬਲਜਿੰਦਰ ਸਿੰਘ ਗੋਦਾ, ਗੁਰਦੀਪ ਸਿੰਘ ਲੱਡੂ ਤੇ ਅਜੇ ਸ਼ਰਮਾ ਬਰਨਾਲਾ ਤੇ ਜੇਲੋਂ ਕੌਰ ਬਰਨਾਲਾ ਤੋਂ ਗ੍ਰਿਫਤਾਰ ਕਰ ਲਿਆ ਗਿਆ।
ਇਹ ਜੀ ਮਿਤੀ 8 ਜੂਨ ਨੂੰ ਸਾਡੇ ਧਨੌਲਾ ਖੁਰਦ ਪਿੰਡ ਦੇ ਵਿੱਚ ਖੇਤਾਂ ਦੇ ਵਿੱਚੋਂ ਇੱਕ ਡੈੱਡ ਬੋਡੀ ਮਿਲੀ ਸੀ, ਜਿਹਦੀ ਕਿ ਪਛਾਣ ਬਲਜਿੰਦਰ ਸਿੰਘ ਉਰਫ ਗਾਂਧੀ ਵਾਸੀ ਧਨੌਲਾ ਖੁਰਦ ਹੋਈ ਸੀ। ਜਿਹਦੇ ਵਿੱਚ ਅੱਗੇ ਜਿਹੜਾ ਤਫਤੀਸ਼ ਕਰਨ ਤੇ ਜੋ ਗੱਲ ਸਾਹਮਣੇ ਆਈ ਆ ਤੇ ਪਰਿਵਾਰ ਦੇ ਜਿਹੜੇ ਬਿਆਨ ਲਿਖੇ ਗਏ ਨੇ, ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਜਿਹੜਾ ਇਹ ਬਲਜਿੰਦਰ ਸਿੰਘ ਗਾਂਧੀ ਆ, ਇਹ ਨਸ਼ਾ ਕਰਨ ਦਾ ਆਦੀ ਸੀ ਤੇ ਇਹਦੇ ਨਾਲ ਇਹਦੇ ਦੋ ਸਾਥੀ ਗੁਰਦੀਪ ਸਿੰਘ ਲੱਡੂ ਤੇ ਬਲਜਿੰਦਰ ਸਿੰਘ ਗੇਂਦਾ, ਇਹ ਦੋ ਸਾਥੀਆਂ ਦੇ ਨਾਲ ਇਹ ਬਰਨਾਲੇ ਆ ਕੇ ਇਹਨਾਂ ਨੇ ਜੈਲੋ ਕੌਰ ਵਾਸੀ ਬਰਨਾਲਾ ਤੇ ਅਜੇ ਸ਼ਰਮਾ ਵਾਸੀ ਬਰਨਾਲਾ, ਇਹਨਾਂ ਪਾਸੋਂ ਜਿਹੜਾ ਨਸ਼ਾ ਜਿਹੜਾ ਖਰੀਦਿਆ ਸੀ। ਉਸ ਤੋਂ ਬਾਅਦ ਇਹਨਾਂ ਨੇ ਉੱਥੇ ਆਪਣੇ ਪਿੰਡ ਜਾ ਕੇ ਖੇਤਾਂ ਦੇ ਵਿੱਚ ਤੇ ਜਿਹੜਾ ਨਸ਼ੇ ਦਾ ਸੇਵਨ ਕੀਤਾ, ਜਿਹਦੇ ਵਿੱਚ ਕਿ ਓਵਰਡੋਜ਼ ਹੋਣ ਦੇ ਨਾਲ ਉਸ ਤੋਂ ਬਾਅਦ ਇਹ ਉਹਨੂੰ ਬਲਜਿੰਦਰ ਸਿੰਘ ਤੇ ਜਿਹੜਾ ਇਹਦਾ ਸਾਥੀ ਗੁਰਦੀਪ ਸਿੰਘ ਹੈ, ਇਹ ਉਹਨੂੰ ਬਲਜਿੰਦਰ ਸਿੰਘ ਗਾਂਧੀ ਨੂੰ ਖੇਤਾਂ ਦੇ ਵਿੱਚ ਹੀ ਛੱਡ ਕੇ ਉੱਥੋਂ ਆ ਗਏ ਸੀ ਤੇ ਉਸ ਤੋਂ ਬਾਅਦ ਜਿਹੜੀ ਕਿ ਮੋਸਟ ਲਾਈਕਲੀ ਇਹਦੀ ਇਹ ਜਿਹੜੀ ਹੈ ਓਵਰਡੋਜ਼ ਦੇ ਨਾਲ ਡੈਥ ਹੋਈ ਹੈ। ਪਰ ਹੁਣ ਜਦੋਂ ਬਾਡੀ ਦਾ ਪੋਸਟਮਾਰਟਮ ਕਰਵਾਇਆ ਗਿਆ ਤਾਂ ਉਸ ਦੇ ਵਿੱਚ ਕੁਝ ਜਿਹੜੀਆਂ ਇੰਜਰੀਜ਼ ਵੀ ਇਹਦੇ ਆਈਆਂ ਨੇ ਤੇ ਇਸ ਤੋਂ ਇਹਨਾਂ ਦੋਸ਼ੀਆਂ ਤੋਂ ਇਲਾਵਾ ਪਰਿਵਾਰ ਵੱਲੋਂ ਇੱਕ ਸ਼ੱਕ ਜ਼ਾਹਰ ਕੀਤਾ ਗਿਆ, ਦੋ ਦੋਸ਼ੀ ਨੇ, ਜਿਹਦੇ ਵਿੱਚ ਕਿ ਗੁਰਦੀਪ ਸਿੰਘ ਵਾਸੀ ਕੋਠੇ ਡੁਲਟ ਤੇ ਪ੍ਰੀਤ ਸਿੰਘ ਉਰਫ ਭੂੰਡੀ ਵਾਸੀ ਬਰਨਾਲਾ, ਇਹ ਦੋ ਦੋਸ਼ੀਆਂ ਦੇ ਨਾਲ ਇਹਦਾ ਕਾਫੀ ਸਮੇਂ ਤੋਂ ਜਿਹੜਾ ਇਹਦੀ ਮ੍ਰਿਤਕ ਆ ਬਲਜਿੰਦਰ ਸਿੰਘ ਗਾਂਧੀ, ਇਹਦਾ ਤਕਰਾਰ ਚੱਲ ਰਿਹਾ ਸੀਗਾ। ਕੁਝ ਸਮਾਂ ਪਹਿਲਾਂ ਇਹਨਾਂ ਦੋਨਾਂ ਨੇ ਬਲਜਿੰਦਰ ਸਿੰਘ ਗਾਂਧੀ ਦੀ ਕੁੱਟਮਾਰ ਕਰਕੇ ਉਹਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਸੀ ਤੇ ਜਿਸ ਦਿਨ ਦੀ ਇਹ ਘਟਨਾ ਆ, ਜਿਸ ਦਿਨ ਇਹਦੀ ਡੈੱਡ ਬੋਡੀ ਮਿਲੀ ਆ, ਉਸ ਤੋਂ ਪਹਿਲੇ ਦਿਨ ਧਨੌਲਾ ਖੁਰਦ ਪਿੰਡ ਦੇ ਵਿੱਚ ਇੱਕ ਛਬੀਲ ਲੱਗੀ ਹੋਈ ਸੀ, ਜਿੱਥੇ ਕਿ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਜਿਹੜੇ ਦੋਨੋਂ ਦੋਸ਼ੀ ਨੇ, ਇਹਨਾਂ ਨੂੰ ਵੀ ਉੱਥੇ ਦੇਖਿਆ ਗਿਆ ਸੀ। ਸੋ ਪਰਿਵਾਰ ਵੱਲੋਂ ਇਹ ਵੀ ਖਦਸ਼ਾ ਜ਼ਾਹਰ ਕੀਤਾ ਗਿਆ ਕਿ ਇਹ ਜਿਹੜੇ ਦੋਨੋਂ ਦੋਸ਼ੀ ਨੇ, ਇਹਨਾਂ ਨੇ ਉਹਨਾਂ ਦੇ ਬੇਟੇ ਜਿਹੜਾ ਬਲਜਿੰਦਰ ਸਿੰਘ ਉਰਫ ਗਾਂਧੀ ਦੇ ਸੱਟਾਂ ਮਾਰੀਆਂ ਨੇ, ਜਿਹਦੇ ਕਰਕੇ ਉਹਦੀ ਮੌਤ ਹੋਈ ਹੈ। ਸੋ ਫਿਲਹਾਲ ਜਿਹੜਾ ਕਿ ਮੁਕੱਦਮਾ ਨੰਬਰ 82 ਮਿਤੀ 10/6/2025 ਅਧੀਨ ਧਾਰਾ 105, 115 2 ਤੇ 35 BNS ਥਾਣਾ ਸਦਰ ਬਰਨਾਲਾ ਜਿਹੜਾ ਇਹ ਸਾਰੇ ਦੋਸ਼ੀਆਂ ਦੇ ਖਿਲਾਫ ਦਰਜ ਕਰ ਦਿੱਤਾ ਗਿਆ। ਜਿਹੜੇ ਮੈਂ ਪਹਿਲਾਂ ਚਾਰ ਦੋਸ਼ੀ ਦੱਸੇ ਸੀ, ਬਲਜਿੰਦਰ ਸਿੰਘ ਗੇਂਦਾ, ਗੁਰਦੀਪ ਸਿੰਘ ਲੱਡੂ, ਅਜੇ ਸ਼ਰਮਾ ਤੇ ਜੈਲੋ ਕੌਰ, ਇਹ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਜਿਹੜੇ ਰਹਿੰਦੇ ਦੋ ਦੋਸ਼ੀ ਨੇ, ਪ੍ਰੀਤ ਸਿੰਘ ਭੁੰਡੀ ਤੇ ਗੁਰਦੀਪ ਸਿੰਘ, ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰਨ ਲਈ ਰੇਡਾਂ ਕੀਤੀਆਂ ਜਾ ਰਹੀਆਂ ਨੇ। ਸਾਰੇ ਐਂਗਲਸ ਤੋਂ ਇਹਦੀ ਜਿਹੜੀ ਹੈ ਤਫਤੀਸ਼ ਕੀਤੀ ਜਾ ਰਹੀ ਹੈ, ਓਵਰਡੋਜ਼ ਨੂੰ ਲੈ ਕੇ ਵੀ ਤੇ ਜਿਹੜੀਆਂ ਉਹਦੇ ਸੱਟਾਂ ਵੱਜੀਆਂ ਨੇ ਤੇ ਪਰਿਵਾਰ ਵੱਲੋਂ ਜੋ ਖਤਰਾ ਜ਼ਾਹਰ ਕੀਤਾ ਗਿਆ, ਸ਼ੱਕ ਜ਼ਾਹਰ ਕੀਤਾ ਗਿਆ, ਉਸ ਐਂਗਲ ਨੂੰ ਲੈ ਕੇ ਵੀ ਤਫਤੀਸ਼ ਕੀਤੀ ਜਾ ਰਹੀ ਹੈ। ਫਰਦਰ ਜਿਹੜਾ ਪੋਸਟਮਾਰਟਮ ਤੋਂ ਬਾਅਦ ਬੋਡੀ ਦੇ ਵਿੱਚੋਂ ਜਿਹੜਾ ਵਿਸਰਾ ਹੈ, ਉਹ ਉਹਦੇ ਫੋਰੈਂਸਿਕ ਐਗਜ਼ਾਮੀਨੇਸ਼ਨ ਲਈ ਭੇਜਿਆ ਗਿਆ। ਉਹਦੇ ਵਿੱਚ ਵੀ ਜੋ ਤੱਥ ਸਾਹਮਣੇ ਆਉਣਗੇ, ਉਹਨਾਂ ਨੂੰ ਤਫਤੀਸ਼ ਵਿੱਚ ਸ਼ਾਮਲ ਕੀਤਾ ਜਾਏਗਾ। ਫਰਦਰ ਤਫਤੀਸ਼ ਜਾਰੀ ਹੈ ਤੇ ਜਿਹੜੇ ਰਹਿੰਦੇ ਦੋਸ਼ੀ।